ਨਗਰ ਨਿਗਮ ਅੰਮ੍ਰਿਤਸਰ ਦੀ ਕਾਰਗੁਜ਼ਾਰੀ ਲਗਾਤਾਰ ਸੁਰਖੀਆਂ 'ਚ ਰਹਿੰਦੀ ਹੈ। ਹੁਣ ਮਾਮਲਾ ਰਾਣੀ ਕਾ ਬਾਗ ਸਥਿਤ ਖੋਲ੍ਹੇ ਗਏ ਨਜਾਇਜ਼ ਠੇਕੇ ਦਾ ਹੈ, ਜਿਹਦੀ ਸ਼ਿਕਾਇਤ ਮਾਨਯੋਗ ਮੁੱਖ ਸਕੱਤਰ ਪੰਜਾਬ ਨੂੰ ਦੇ ਦਿੱਤੀ ਗਈ ਹੈ। ਸ਼ਿਕਾਇਤ ਕੋਈ ਆਮ ਨਾਗਰਿਕ ਦੀ ਨਹੀਂ, ਯਾਨੀ ਕਿ ਨਗਰ ਨਿਗਮ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਦੀ ਸ਼ਿਕਾਇਤ ਕੀਤੀ ਹੈ RTI activist ਤੇ ਸਮਾਜ ਸੇਵਕ ਸੁਰੇਸ਼ ਸ਼ਰਮਾ ਵੱਲੋਂ। ਸੁਰੇਸ਼ ਸ਼ਰਮਾ ਦਾ ਕਹਿਣਾ ਹੈ ਕਿ ਨਗਰ ਨਿਗਮ ਕਮਿਸ਼ਨਰ ਨੇ ਆਪਣੀ ਡਿਊਟੀ ਸਹੀ ਢੰਗ ਨਾਲ ਨਹੀਂ ਅਪਣਾਈ। 9B scheme ਦੇ ਤਹਿਤ ਜਗ੍ਹਾ ਜਿਹੜੀ ਰਾਣੀ ਕਾ ਬਾਗ ਸਥਿਤ ਹੈ, ਉੱਥੇ ਜਗ੍ਹਾ ਜਿਹੜੀ ਹੈ ਉੱਥੇ ਠੇਕਾ ਖੋਲ੍ਹ ਦਿੱਤਾ ਗਿਆ ਠੇਕੇਦਾਰ ਨੂੰ ਫਾਇਦਾ ਦੇਣ ਲਈ, ਯਾਨੀ ਕਿ ਅੱਗੇ ਹੀ ਉੱਥੇ ਇੱਕ ਵੱਡੇ ਰਾਜਨੀਤਿਕ ਦਾ ਇੱਕ ਹੋਟਲ, ਜਿੱਥੇ ਸੁਪਰੀਮ ਕੋਰਟ ਵੱਲੋਂ ਸਟੇਟਸ ਕੋ ਜਾਰੀ ਹੈ, ਪਰ ਇਹ ਠੇਕਾ ਕਿਸ ਦੀ ਸ਼ਹਿ ਤੇ ਖੋਲ੍ਹਿਆ ਗਿਆ? ਵੱਖ-ਵੱਖ ਵਾਤਾਵਰਣ ਪ੍ਰੇਮੀਆਂ ਵੱਲੋਂ ਇਹਦਾ ਮੁੱਦਾ ਵੀ ਚੁੱਕਿਆ ਗਿਆ, ਧਰਨੇ ਲੱਗੇ। ਉਸ ਤੋਂ ਬਾਅਦ ਹੀ ਹਰਕਤ 'ਚ ਆਇਆ ਸੀ ਨਗਰ ਨਿਗਮ ਪ੍ਰਸ਼ਾਸਨ, ਤਾਂ ਉਦੋਂ ਸੀਲ ਕਰ ਦਿੱਤਾ ਗਿਆ ਸੀ, ਪਰ 2 ਦਿਨਾਂ ਬਾਅਦ ਹੀ ਇਹ ਠੇਕਾ ਖੋਲ੍ਹ ਦਿੱਤਾ ਗਿਆ। ਆਓ ਸੁਣਦੇ ਹਾਂ ਸੁਰੇਸ਼ ਸ਼ਰਮਾ ਨੇ ਕਿਹੜੇ ਗੰਭੀਰ ਆਰੋਪ ਲਗਾਏ। R BHARAT ਦੀ ਰਿਪੋਰਟ। ਚੁੱਕਿਆ ਹੈ, ਉਹਦੇ ਬਾਰੇ ਕੀ ਹੁਣ ਤੱਕ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ?
ਰਾਹੁਲ ਜੀ, ਸਾਡੀ ਸ਼ਿਕਾਇਤ ਜਿਹੜੀ ਆ ਕਮਿਸ਼ਨ ਦੇ ਖਿਲਾਫ ਚੀਫ ਸੈਕਟਰੀ ਨੂੰ ਵੀ ਭੇਜੀ ਗਈ ਹੈ, ਕਮਿਸ਼ਨ ਨੂੰ ਵੀ ਦੇ ਦਿੱਤੀ ਗਈ ਆ ਵੀ ਜਿੱਥੇ ਸ਼ਰਾਬ ਦਾ ਠੇਕਾ ਖੁੱਲ੍ਹਿਆ ਹੈ, ਉਹ ਜਿਹੜੀ ਰਾਣੀ ਕੇ ਬਾਗ ਦਾ 9B ਦੀ ਸਕੀਮ ਆ, ਪਲਾਨ ਹੈ, ਸਕੀਮ ਪਲਾਨ ਹੈ, ਉਹਦੇ ਉੱਤੇ ਠੇਕਾ ਖੋਲ੍ਹ ਹੀ ਨਹੀਂ ਸਕਦਾ, ਬਲਕਿ ਓਪਨ ਸਪੇਸ ਹੈ, ਬਲਕਿ ਉਹ ਜਿਹੜੀ ਖਾਲੀ ਜਗ੍ਹਾ ਹੈ।
ਮਤਾ ਪਾਸ ਕਰਕੇ ਕਾਰਪੋਰੇਸ਼ਨ ਵੱਲੋਂ ਖਾਲੀ ਛੱਡੀ ਗਈ ਹੈ।
ਹਾਂ, ਉਹ ਸਪੇਸ ਦਾ ਬਲਕਿ ਉੱਥੇ ਕੋਈ ਉਸਾਰੀ ਨਹੀਂ ਹੋ ਸਕਦੀ ਤੇ ਨਾ ਹੀ ਕੋਈ ਉਹ ਹੋ ਸਕਦਾ। ਤੁਹਾਨੂੰ ਯਾਦ ਹੋਏਗਾ ਵੀ ਨਾ ਅਗਲੇ ਬੰਨੇ ਇੱਕ ਟੇਪਰ ਜਿਹੀ ਬਿਲਡਿੰਗ ਬਣੀ ਹੋਈ ਆ।
ਜੀ, ਜੀ।
ਦਰਬਾਰੀ ਸਾਹਿਬ, ਦਰਬਾਰੀ ਲਾਲ ਵੱਲੋਂ ਜਦੋਂ ਉਸ ਵੇਲੇ ਸਪੀਕਰ ਸਨ, ਇਹ ਸੁਪਰੀਮ ਕੋਰਟ ਦਾ ਕੇਸ ਚੱਲਣ ਡਿਆ ਹਾਲੇ ਤੱਕ ਤੇ ਉਹਨਾਂ ਨੂੰ ਕੋਈ ਸਟੇ ਨਹੀਂ ਮਿਲਿਆ ਹਾਲੇ। ਤੇ ਇਸ ਹਿਸਾਬ ਨਾਲ ਇਹ ਜਿਹੜੀ ਹੈ 9 ਸਕੀਮ ਆ ਰਾਣੀ ਕੇ ਬਾਗ ਦੀ, ਇਹਦੇ ਵਿੱਚ ਓਪਨ ਸਪੇਸ ਆ, ਇੱਥੇ ਠੇਕਾ ਨਹੀਂ। ਫਿਰ ਕਮਿਸ਼ਨ ਨੇ ਉਹਨੂੰ ਸੀਲ ਕੀਤਾ ਸੀ, ਇਹੋ ਨਗਰ ਨਿਗਮ ਦੇ ਕਮਿਸ਼ਨਰ ਨੇ ਉਹਨੂੰ ਸੀਲ ਕੀਤਾ ਸੀ। ਉਹ ਸੀਲ ਕਿਵੇਂ ਟੁੱਟ ਗਈ, ਕਿਵੇਂ ਹੁਣ ਠੇਕਾ ਖੁੱਲ੍ਹ ਗਿਆ, ਇਹਦੀ ਅਸੀਂ ਸ਼ਿਕਾਇਤ ਕੀਤੀ ਹੈ। ਇਹ ਸੀਲ ਖੋਲ੍ਹਣ ਦਾ
ਇਹ ਸੀਲ ਟੁੱਟੀ ਹੈ ਕਿ ਸਾਨੂੰ ਸੂਤਰਾਂ ਤੋਂ ਪਤਾ ਲੱਗਾ ਕਿ ਕੋਈ ਪੋਲੀਟੀਕਲ ਪ੍ਰੈਸ਼ਰ
ਹਾਂ, ਉਹਦੇ ਕਰਕੇ ਖੁਲਵਾਈ ਗਈ, ਪਰ ਕਮਿਸ਼ਨ ਦੇ ਹੁਕਮ ਕਿੱਥੇ ਗਏ? ਕਮਿਸ਼ਨਰ ਸਾਹਿਬ ਦੇ ਹੁਕਮਾਂ ਤੋਂ ਕਿਹੜਾ ਕਾਰਨ ਆ, ਕਿਹੜੇ ਲੈਟਰ ਨਾਲ ਇਹ ਸੀਲ ਖੋਲ੍ਹ ਦਿੱਤੀ ਗਈ ਆ? ਇਹਦਾ ਅਧਿਕਾਰ ਕਮਿਸ਼ਨ ਕੋਲ ਨਹੀਂ ਹੈਗਾ। ਇਹ ਓਪਨ ਸਪੇਸ ਆ, ਇੱਥੇ ਠੇਕਾ ਖੋਲ੍ਹਣ ਦਾ ਅਧਿਕਾਰ ਕਿਸੇ ਕੋਲ ਵੀ ਨਹੀਂ ਹੈਗਾ, ਫਿਰ ਵੀ ਖੋਲ੍ਹ ਦਿੱਤਾ। ਇਹਦੀ ਕਮਿਸ਼ਨ ਵੀ ਜਾਂ ਤਾਂ ਕਮਿਸ਼ਨਰ ਸਾਹਿਬ ਦੀ ਕੋਈ ਮਿਲੀ ਭੁਗਤ ਆ ਵੀ ਇੱਕ ਵਾਰੀ ਉਹਨੂੰ ਸੀਲ ਕਰਕੇ ਨੋਟਿਸ ਦੇ ਕੇ ਫਿਰ ਕਿਸ ਤਰ੍ਹਾਂ ਖੋਲ੍ਹ ਦਿੱਤਾ ਗਿਆ। ਇੱਥੇ ਓਪਨ ਸਪੇਸ ਜਗ੍ਹਾ ਹੈਗੀ ਆ, ਇੱਥੇ ਠੇਕਾ ਨਹੀਂ ਖੁੱਲ੍ਹ ਸਕਦਾ।
ਤੁਸੀਂ ਸ਼ਿਕਾਇਤ ਕਿਹਨੂੰ ਕੀਤੀ ਹੈ?
ਅਸੀਂ ਚੀਫ ਸੈਕਟਰੀ ਨੂੰ ਕੀਤੀ ਹੈ, ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਦੀ ਸ਼ਿਕਾਇਤ ਵੀ ਕਿਵੇਂ ਉਹਨਾਂ ਦੇ ਹੁਕਮਾਂ ਨਾਲ ਜਾਂ ਲਿਖਤੀ ਰੂਪ ਵਿੱਚ ਕਿਸ ਤਰ੍ਹਾਂ ਠੇਕਾ ਖੋਲ੍ਹ ਦਿੱਤਾ ਉਹ।
ਇੱਕ ਪੇੜ ਤੋੜਿਆ, ਵੱਢਿਆ ਗਿਆ ਸੀ ਉੱਥੇ, ਕਾਫੀ ਸਮਾਜ ਸੇਵਕ ਇਕੱਠੇ ਹੋਏ ਸੀ, ਬੜਾ ਇਹਨੂੰ ਇਸ਼ੂ ਬਣਾਇਆ ਸੀ। ਹੁਣ ਕੀ ਕਹਿਣਾ ਚਾਹੁੰਦੇ ਹੋ ਕਿ ਲੱਗਦਾ ਕਿ ਇਹਦੇ ਤੇ ਕੋਈ ਕਾਰਵਾਈ ਹੋਏਗੀ?
ਜੇ ਹੋਣੀ ਵੀ ਚਾਹੀਦੀ ਹੈ ਸਰ, ਕਿਉਂ ਨਹੀਂ ਹੋਣੀ ਚਾਹੀਦੀ? ਇਹ ਥੋੜਾ ਸਿਆਸੀ ਪ੍ਰਭਾਵ ਨਾਲ ਉਹ ਇਸ ਤਰ੍ਹਾਂ ਕਰ ਲੈਣਾ, ਇਸ ਤਰ੍ਹਾਂ ਗਲਤ ਆ। ਕਮਿਸ਼ਨ ਨਗਰ ਨਿਗਮ ਦਾ ਮਾਲਕ ਆ ਔਰ ਜ਼ਿੰਮੇਵਾਰ ਆ, ਔਰ ਜਿਸ ਤਰ੍ਹਾਂ ਉਹਨਾਂ ਨੇ ਸੀਲਿੰਗ ਕਰਕੇ ਤੇ ਦੁਬਾਰਾ ਕਿਹਦੇ ਆਰਡਰ ਨਾਲ ਖੁੱਲੀ ਆ? ਕਮਿਸ਼ਨ ਦੇ ਆਰਡਰਾਂ ਤੋਂ ਬਗੈਰ, ਕਿਉਂਕਿ ਖੋਲਣ ਦਾ ਆਰਡਰ ਕਮਿਸ਼ਨ ਕੋਲ ਵੀ ਅਧਿਕਾਰ ਨਹੀਂ ਹੈਗਾ।
ਤੇ ਠੇਕੇ
ਇਹਨੂੰ ਠੇਕਾ ਖੋਲਣ ਦਾ ਅਧਿਕਾਰ ਕਿਸੇ ਕੋਲ 9B ਤੁਹਾਨੂੰ ਦੱਸਿਆ ਸਕੀਮ ਹੈ ਰਾਣੀ ਕਾ ਬਾਗ, ਇਹ ਓਪਨ ਸਪੇਸ ਆ, ਇੱਥੇ ਨਹੀਂ ਠੇਕਾ ਖੋਲ ਸਕਦਾ। ਜਿੰਨੇ ਖੁਲਾਇਆ, ਅਸੀਂ ਨਗਰ ਨਿਗਮ ਕਮਿਸ਼ਨ ਦੀ ਸ਼ਿਕਾਇਤ ਕਰ ਦਿੱਤੀ ਹੈ, ਕਮਿਸ਼ਨ ਨੂੰ ਵੀ ਲੈਟਰ ਦੇਤਾ, ਸਟੇਟ ਕਮਿਸ਼ਨ ਨੂੰ ਦੇਤਾ, ਇਹ ਇੱਥੇ ਠੇਕਾ ਨਹੀਂ ਖੋਲ ਸਕਦਾ।
ਤੇ ਇਹਦਾ ਮਤਲਬ ਕਮਿਸ਼ਨਰ ਸਾਹਿਬ ਵੀ ਫਿਰ ਬੌਣੇ ਨਜ਼ਰ ਆ ਰਹੇ?
ਹਾਂ, ਬੌਣੇ ਆ ਰਹੇ ਜਾਂ ਮਿਲੀ ਭੁਗਤ ਆ ਜਾਂ ਸਿਆਸੀ ਦਬਾਅ ਹੈ, ਇਹ ਉਹ ਜਵਾਬ ਦੇ ਸਕਦੇ ਨੇ।
ਤਾਂ ਹੁਣ ਜੇ ਦੇਖਿਆ ਜਾਵੇ ਤਾਂ ਐਗਰੀਮੈਂਟ ਜਿਹੜਾ ਰੈਂਟ ਐਗਰੀਮੈਂਟ ਹੈ, ਨਗਰ ਨਿਗਮ ਨੇ ਕੀਤਾ ਹੋਏਗਾ?
ਨਹੀਂ ਜੀ, ਨਹੀਂ।
ਵੈਸੇ ਹੀ ਕਬਜ਼ਾ ਹੈ?
ਇਹ ਵੈਸੇ ਕਬਜ਼ਾ ਹੈ, ਇਹਦਾ ਕੋਈ ਨਗਰ ਉਹ ਬਹਾਨਾ ਕੀ ਲਾਉਂਦੇ ਆ, ਐਕਸਾਈਜ਼ ਵਾਲਿਆਂ ਨੇ ਥਾਂ ਨਹੀਂ ਡਿਸਾਈਡ ਕਰਨੀ ਹੁੰਦੀ। ਇਹ ਨਗਰ ਨਿਗਮ ਨੇ ਜਿਹੜੀ ਆਪਣੀ ਪ੍ਰਾਪਰਟੀ ਹੈ ਜਾਂ ਖਾਲੀ ਥਾਂ ਆ, ਉਹਨੂੰ ਸਾਂਭ ਕੇ ਰੱਖਣਾ, ਨਾ ਕਿ ਇਸ ਤਰ੍ਹਾਂ ਜਿਹੜਾ ਮਰਜ਼ੀ ਆਵੇ ਇਸ ਤਰ੍ਹਾਂ ਕਰਕੇ ਬਹਿ ਜਾਏ, ਤੇ ਇਸ ਤਰ੍ਹਾਂ ਨਹੀਂ ਹੋ ਸਕਦਾ। ਇਹ ਬਿਲਕੁਲ ਇਲੀਗਲ ਆ, ਗਲਤ ਆ।